ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਆ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਦੇ ਵਿੱਚ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਮੁਬਾਰਕਾਂ ਨਵੇਂ ਸਾਲ ਦੀਆਂ। ਅੱਜ ਮੈਂ ਬਾਈ ਜੀ ਆਇਆ ਸੀਗਾ ਮਸ਼ੀਨਾਂ ਦੇ ਕੋਲ। ਮਸ਼ੀਨਾਂ ਵੀ ਐਤਕੀ ਧੋ ਨਹੀਂ ਸੀ ਹੋਈਆਂ। ਮਸ਼ੀਨਾਂ ਉੱਦਾਂ ਹੀ ਲਿਬੜੀਆਂ ਖੜੀਆਂ ਆ। ਕਟਰ ਵੀ ਦੇਖ ਲਓ ਉੱਦਾਂ ਹੀ ਖੜਾ ਹੈ ਜੇ। ਇਹਨਾਂ ਨੂੰ ਹੁਣ ਰਿਪੇਅਰ ਕਰਾਂਗੇ ਬਾਈ ਜੀ। ਰਿਪੇਅਰ ਕਰਕੇ ਹੁਣ ਧੋ ਕੇ ਕਰਦੇ ਆ ਇਹਨਾਂ ਨੂੰ ਰੈਡੀ। ਖੜੀ ਆ ਜੀ ਕਰਤਾਰ ਮੇਰੇ ਵਾਲੀ। 19 ਮਾਡਲ ਆ। ਇਹ ਵੀ ਵਿਚਾਰੀ ਉੱਦਾਂ ਹੀ ਲਿਬੜੀ ਖੜੀ ਕਰਤੀ ਸੀ, ਕੋਈ ਕੱਪੜਾ ਨਹੀਂ ਮਾਰਿਆ ਤੇ ਕੁਛ ਨਹੀਂ। ਉੱਦਾਂ ਹੀ ਲਿਬੜੀ ਖੜੀ ਕਰ ਗਏ ਸੀਗੇ, ਜਿੱਦਾਂ ਵੱਢਿਆ ਉੱਦਾਂ ਹੀ ਖੜੀ ਕਰ ਗਏ। ਹਾਂ, ਇਹਦਾ ਕਟਰ ਖੜੋਤਾ ਆ। ਕਟਰ ਦਾ ਵੀ ਦੇਖ ਲਓ ਮੰਦਾ ਹਾਲ ਆ। ਇਹਨਾਂ ਨੂੰ ਧੋਨੇ ਆ। ਇਸੇ ਕਰਕੇ ਐਡਵਾਂਸ ਰਿਪੇਅਰ ਚਾਲੂ ਕਰਨ ਲੱਗੇ ਆ। ਮਾਲਕਾਂ ਨੂੰ ਪੁੱਛਾਂਗੇ, staff ਨੂੰ ਪੁੱਛਾਂਗੇ, staff ਨਾਲ ਗੱਲ ਕਰਕੇ ਫਿਰ ਇਹਨਾਂ ਨੂੰ ਖੋਲ੍ਹਦੇ ਆ। ਸ਼ੈੱਡ ਦੇ ਵਿੱਚ ਹੀ ਖੋਲ੍ਹਣੀ ਉੱਦਾਂ ਸਾਡੇ ਮਾਲਕਾਂ ਦੇ ਕੋਲੇ ਦੋ ਮਸ਼ੀਨਾਂ ਆ। ਇੱਕ 16 ਮਾਡਲ ਕਰਤਾਰ, ਇੱਕ 19 ਮਾਡਲ ਕਰਤਾਰ। ਇਹ ਦੋਵੇਂ ਖੋਲ੍ਹਾਂਗੇ, ਦੋਨਾਂ ਦੀ ਜ਼ਿੰਮੇਵਾਰੀ ਆਪਣੇ ਕੋਲੇ ਹੀ ਆ ਵੀਰੇ। ਬਾਈ ਜੀ ਹੁਣੀ ਕਿਤੇ ਗਏ ਸੀਗੇ ਤੇ ਹੁਣ ਆ ਗਏ ਆ। ਉਹਨਾਂ ਨੂੰ ਮਿਲਦੇ ਆ, ਤੁਹਾਨੂੰ ਮਾਲਕ ਨੂੰ ਵੀ ਮਿਲਾਉਣਾ ਆ। ਮਿਲਾਂਗੇ ਆਪਾਂ ਆਪਾਂ staff ਨੂੰ ਵੀ ਮਿਲਾਂਗੇ। staff ਨੂੰ ਮਿਲ ਕੇ staff ਨਾਲ ਕਰਾਂਗੇ ਗੱਲ ਵੀ ਬਾਈ ਜੀ ਰਿਪੇਅਰ ਸ਼ੁਰੂ ਕਰੀਏ, ਹੁਣ ਵਿਹਲੇ ਆ। ਮੁੜ ਕੇ ਕੋਈ ਕੰਮ ਧੰਦਾ ਕਰਾਂਗੇ ਕੋਈ ਆਪਣਾ। ਲਓ ਜੀ ਬਾਈ ਜੀ, ਮਿਲੋ ਸਮੀ ਫੋਰਮੈਨ। ਇਹ ਆ ਸਾਡਾ ਸਮੀ ਫੋਰਮੈਨ।
ਹੋਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਅੱਛਾ, ਨਾਲ ਦੇ ਕਿੱਥੇ ਰਹਿ ਗਏ ਤੇਰੇ?
ਨਾਲ ਦੇ ਘਰ ਆ
ਘਰੇ ਕਰਦੇ ਆ।
ਘਰੇ ਰਜਾਈ ਚ ਸੁੱਤੇ ਆ।
ਉਹਨੂੰ ਕਹਿਣਾ ਸੀਗਾ ਵੀ ਆ ਜਾਓ, ਚੱਲ ਇੱਥੇ ਗੱਲਬਾਤ ਕਰਦੇ ਆ ਬਾਈ ਨਾਲ, ਮਸ਼ੀਨਾਂ ਆਪਾਂ ਰਿਪੇਅਰਾਂ ਕਰਨੀਆਂ ਵਾ। ਦੇਵਾ ਕਰਦਾ ਸੀ।
ਦਿਆ ਘਰੇ ਆ।
ਅੱਛਾ, ਦੇਵਾ ਵੀ ਘਰੇ ਆ। ਚੰਨੀ।
ਚੰਨੀ ਵੀ ਘਰੇ ਆ।
ਅੱਛਾ, ਚੰਨੀ ਵੀ ਘਰੇ ਆ। ਅੱਖਾਂ ਬਣਾ ਲਈਆਂ ਉਹਨੇ ਕਿ ਨਹੀਂ?
ਹਾਂ, ਅੱਖਾਂ ਬਣਾ ਲਈਆਂ।
ਅੱਛਾ, ਮੈਨੂੰ ਲੱਗਦਾ ਘਰੇ ਜਾ ਕੇ ਮਿਲਣਾ ਪੈਣਾ ਉਹਨੂੰ।
ਘਰੇ ਚੱਲ ਵੜਦੇ।
ਉਹ ਨਾ ਆਏ ਤੇ ਫਿਰ ਘਰੇ ਜਾ ਕੇ ਮਿਲ ਕੇ ਆਉਂਦੇ ਆ ਉਹਨਾਂ ਨੂੰ ਜਾ ਕੇ ਵੀ ਬਾਈ ਵਿਹਲੇ ਆ ਹੁਣ ਲਾ ਲਈਏ ਚਾਰ ਦਿਨ।
ਆਹੋ, ਪੁੱਛ ਲੈਂਦੇ ਉਹਨਾਂ ਨੂੰ ਕੀ ਕਹਿੰਦੇ।
ਚਲੋ ਠੀਕ ਆ, ਮਿਲਦੇ ਆ ਜਾ ਕੇ ਉਹਨਾਂ ਦੇ ਘਰੇ ਜਾ ਕੇ।
ਲਓ ਜੀ ਬਾਈ ਜੀ, ਮਿਲੋ ਚੰਨੀ ਡਰਾਈਵਰ।
ਸਤਿ ਸ਼੍ਰੀ ਅਕਾਲ ਬਾਈ ਜੀ ਕੀ ਹਾਲ ਚਾਲ ਆ ਹੋਰ ਭਰਾਵਾਂ ਦੇ ਠੀਕ ਠਾਕ ਹੋ
ਹੋ ਗਈ ਕੋਈ ਦਿੱਕਤ।
ਬੋਲ ਵਾਹਿਗੁਰੂ ਜੀ ਕੀ ਖਾਲਸਾ ਵੇ ਹੁਣ ਕੀ ਕਰੀਏ ਹੁਣ ਸੇਮ ਬਾਈ ਕਿੱਦਾਂ ਫੇ ਕਰ ਲਈਏ ਰਿਪੇਅਰ
ਸਾਲਾ ਵਾਹਿਗੁਰੂ ਜੀ ਕਾ ਖਾਲਸਾ।
ਆਹ ਫੋਰਮੈਨ ਦੀ ਸਲਾਹ ਨਾਲ ਹੀ ਆ।
ਹਾਂ ਹੋਰ ਮੈਨੂੰ ਦੱਸ
ਮੈਂ ਤਾਂ ਵੀ ਕਹਿੰਦਾ ਮੈਂ ਹੁਣ ਹੈਗੇ ਵਿਹਲੇ।
ਆਹੋ
ਠੀਕ ਆ ਨਾ ਵੀ ਆਪਾਂ ਜੇ ਹੁਣ ਰਿਪੇਅਰਾਂ ਕਰਾਂਗੇ ਤੇ ਇਸ ਟਾਈਮ ਆਪਾਂ ਵਿਹਲੇ ਆ ਸਾਰੇ ਜਣੇ, ਕਿਉਂਕਿ ਗਰੀਬੀ ਗਰੀਬ ਪਰਿਵਾਰ ਆ ਆਪਣਾ ਸਾਰਾ।
ਹੂੰ ਆਹੋ
ਜੇ ਹੁਣ ਆਪਾਂ ਰਿਪੇਅਰਾਂ ਕਰਾਂਗੇ ਤਾਂ ਹੁਣ ਵਿਹਲੇ ਟ ਵਿਹਲਾ ਟਾਈਮ ਆ, ਹਨਾ।
ਲੰਬੜ ਦੀ ਸਲਾਹ ਲੈ ਲਓ ਬਾਹਲੀ ਗੱਲ ਤਾਂ ਲੰਬੜ ਦੀ ਸਲਾਹ ਲੈ ਲਓ
ਹੁਣ ਹੈਗਾ ਵਿਹਲਾ ਟਾਈਮ ਤੇ ਮੁੜ ਕੇ ਆਪਾਂ ਆਪਦਾ ਕੰਮ ਧੰਦਾ ਕਰਾਂਗੇ, ਜਿੱਥੇ ਮਰਜ਼ੀ ਕੋਈ ਕੰਮ ਕਰ ਸਕਦਾ ਜਾ ਕੇ, ਹਨਾ।
ਹੂੰ ਮੁੜ ਕੇ ਮੱਕੀ ਬਿਜਾਈ ਵੀ ਚੱਲ ਪੈਣੀ ਆ ਆਲੂ ਪਟਾਈ ਵੀ ਚੱਲ ਪੈਣੇ ਆ
ਆਹੋ, ਸਾਰੇ ਕੰਮ ਚੱਲ ਪੈਂਦੇ ਆ, ਚਲੋ ਆਪਣਾ ਆਪਣਾ ਜਿੱਥੇ ਮਰਜ਼ੀ ਕੋਈ ਕੰਮ ਕਰ ਸਕਦਾ।
ਬਾਈ ਨਾਲ ਸਲਾਹ ਕਰੋ ਚੱਲ ਪਏ ਕੀ ਕਹਿੰਦਾ ਵਾ
ਚਲੋ ਚੱਲੋ ਬਾਈ ਨੂੰ ਪੁੱਛ ਲੈਂਦੇ ਕੀ ਕਹਿੰਦਾ।
ਲੰਬੜ ਦੀ ਵੀ ਲੈ ਲਓ ਸਲਾਹ ਮਾਰੋ ਆਈ ਲੰਬੜ ਨੂੰ ਮਾੜੀ ਜੀ।
ਜੀ ਮਿਲੋ ਲੰਬੜ ਸਾਹਿਬ, ਇਹ ਸਾਡਾ ਲੰਬੜ, ਇਹ ਵੀ ਮਸ਼ੀਨ ਦਾ ਡਰਾਈਵਰ ਆ, ਇਹ ਵੀ ਹੁਣੇ ਹੁਣੇ ਆ ਗਿਆ। ਲਓ ਜੀ ਬਾਈ ਜੀ, ਇਹ ਆ ਸਾਡੇ ਮਾਲਕ ਸਾਹਿਬ ਪਰਮਜੀਤ ਸਿੰਘ ਬਾਊਪੁਰ। ਬਾਊ ਜੀ, ਮੈਂ ਸਾਰਿਆਂ ਨਾਲ ਸਲਾਹ ਕਰ ਆਇਆ ਵਾਂ, ਸਾਰਿਆਂ ਨੂੰ ਮਿਲਿਆ ਆਇਆ ਵਾਂ ਡਰਾਈਵਰਾਂ ਨੂੰ, ਤੇ ਉਹ ਕਹਿੰਦੇ ਆ ਵੀ ਤੇਰੇ ਨਾਲ ਹੀ ਆ, ਵੀ ਜਿੱਦਾਂ ਤੂੰ ਫੋਰਮੈਨ ਨਾਲ ਕਹੇਗਾ ਵੀ ਤੇਰੇ ਨਾਲ ਹੀ ਅਸੀਂ ਤਿਆਰ ਆ, ਵੀ ਰਿਪੇਅਰਾਂ ਖੋਲ੍ਹ ਲਓ।
ਹੂੰ ਠੀਕ ਆ।
ਹਾਂ, ਹੁਣ ਤੁ ਤੁਸੀਂ ਹੁਣ ਦੱਸੋ ਵੀ ਰਿਪੇਅਰਾਂ ਖੋਲ੍ਹੀਏ ਕਿ ਕਿੱਦਾਂ?
ਵਾਹ ਵਧੀਆ ਖੋਲੋ ਖੋਲੋ ਕਰ ਥੋੜੀ ਕਿਉਂ ਨਹੀਂ ਖੋਲੋ ਤੇ ਕਰੋ ਰਿਪੇਅਰ
ਕਿਉਂਕਿ ਹੁਣ ਹੁਣ ਅਸੀਂ ਹੈਗੇ ਆ ਵਿਹਲੇ, ਵੀ ਉਹ ਵੀ ਨਾਲ ਦੇ ਵੀ ਸਾਰੇ ਵਿਹਲੇ ਆ, ਤੇ ਬਾਅਦ 'ਚ ਸਾਰਿਆਂ ਦੇ ਕੰਮ ਕਾਰ ਚਲੋ ਮਾੜਾ ਮੋਟਾ ਚੱਲ ਪੈਂਦਾ, ਬੰਦਾ ਹੋਰ ਕੋਈ ਕੰਮ ਕਾਰ ਕਰ ਲੈਂਦਾ।
ਹੂੰ ਖੋਲੋ ਖੋਲੋ ਇਹ 'ਚ ਕੀ ਹਰਜ ਆ? ਖੋਲੋ ਕੰਮ ਕਰੋ।
ਠੀਕ ਹੈ ਜੀ, ਚਲੋ ਠੀਕ ਹੈ ਬਾਈ ਜੀ, ਹੁਣ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।